ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਮੁਖਵਿੰਦਰ ਸਿੰਘ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਜਿਵੇਂ ਕਿ ਤੁਸੀਂ ਵੇਖ ਰਹੇ ਹੋ ਵੀਡੀਓ ਦੇ ਵਿੱਚ, ਆਪਾਂ ਝੋਨੇ ਦੇ ਖੇਤ ਦੇ ਕੋਲ ਖਲੋ ਖੜੇ ਹਾਂ ਤੇ ਅੱਜ ਗੱਲ ਕਰਾਂਗੇ ਝੋਨੇ ਦੇ ਵਿੱਚ ਜਿਹੜੇ ਨਦੀਨ ਹੁੰਦੇ ਆ, ਜਿੱਦਾਂ ਕੱਦੂ ਵਾਲਾ ਝੋਨਾ ਜਿੱਦਾਂ ਕਹਿੰਦੇ ਆਪਾਂ, ਉਹਦੇ ਵਿੱਚ ਨਦੀਨਾ ਹੁੰਦੇ ਆ। ਕੁਝ ਸਮਾਂ ਪਹਿਲਾਂ ਆਪਾਂ ਜਿਹੜੀ ਸਿੱਧੀ ਬਿਜਾਈ ਵਾਲੇ ਝੋਨੇ, ਉਹਦੇ ਵਿੱਚ ਵੀ ਇੱਕ ਵੀਡੀਓ ਪਾਈ ਸੀ ਤੇ ਅੱਜ ਜਿਹੜੇ ਕੱਦੂ ਵਾਲੇ ਨਦੀਨ ਜਿਹੜੇ ਹੁੰਦੇ ਆ, ਕੱਦੂ 'ਚ ਝੋਨੇ ਜਿਹੜੇ ਨਦੀਨ ਹੁੰਦੇ ਆ, ਉਹਨਾਂ ਦੀ ਆਪਾਂ ਗੱਲ ਕਰਾਂਗੇ। ਤੇ ਵੈਸੇ ਮੋਸਟਲੀ ਤੇ ਜਿਹੜਾ ਜਦੋਂ ਝੋਨਾ ਆਪਾਂ ਲਾਈਦਾ, ਉਦੋਂ ਬੂਟਾ ਕਲੋਰ ਜਾਂ ਪਟੀਲਾ ਕਲੋਰ ਆਪਾਂ ਦਵਾਈ ਪਾਉਂਦੇ ਆ ਤੇ ਨਾਲ ਦੀ ਨਾਲ ਜਿਹੜਾ ਰਿਫਟ ਵਾਲਾ ਸਾਲਟ ਜਾਂ ਫਿਰ ਆਪਣਾ ਮਚੈਟੀ ਵਾਲਾ ਸਾਲਟ ਜਿਹੜਾ ਪਾਈਦਾ, ਉਹਦੇ ਨਾਲ ਲਗਭਗ ਕਾਫੀ ਹੱਦ ਤੱਕ ਨਦੀਨ ਜਿਹੜੇ ਉਹ ਕਵਰ ਹੋ ਜਾਂਦੇ ਆ। ਤੇ ਜੇ ਕਿਸੇ ਖੇਤ 'ਚ ਪਾਣੀ ਦੀ ਸਮੱਸਿਆ ਹੋਵੇ, ਠੀਕ ਹੈ ਜੀ, ਉੱਥੇ ਤੁਹਾਨੂੰ ਨਦੀਨਾਂ ਦੀ ਜਿਹੜੀ ਸਮੱਸਿਆ ਆ ਸਕਦੀ ਹੈ। ਵੈਸੇ ਤੇ ਇਸ ਵਾਰੀ ਜਿੱਦਾਂ ਨਾ ਹੁਣ ਬਰਸਾਤੀ ਮੌਸਮ ਕਾਫੀ ਹੈ, ਬਰਸਾਤ ਕਾਫੀ ਹੋ ਰਹੀ ਹੈ, ਬਰਸਾਤ ਕਾਫੀ ਹੋਣ ਦੇ ਨਾਲ ਨਦੀਨਾਂ ਦੀ ਸਮੱਸਿਆ ਬਹੁਤ ਘੱਟ ਗਈ ਹੈ, ਠੀਕ ਹੈ ਜੀ। ਪਰ ਫਿਰ ਵੀ ਜੇ ਕਿਸੇ ਨਦੀਨ ਦੀ ਸਮੱਸਿਆ ਆਉਂਦੀ ਆ ਤੇ ਜਿਵੇਂ ਕਿ ਸਵਾਂਕ ਸਵਾਂਕੀ ਜ਼ਿਆਦਾਤਰ ਨਦੀਨ ਉਗਦਾ, ਤੇ ਉਹਦੇ ਵਾਸਤੇ ਤੁਸੀਂ ਨੋਵਾ ਗੋਲਡ ਸੌ ਤੋਂ ਡੇਢ ਸੌ ਐਮ ਐਲ ਕਿੱਲੇ ਦੇ ਹਿਸਾਬ ਨਾਲ ਤੁਸੀਂ ਜਿਹੜੀ ਉਹ ਪਾ ਸਕਦੇ ਹੋ। ਜੇ ਨਦੀਨ ਮਾੜਾ ਮੋੜ ਜਾ ਤੇ ਫਿਰ ਤੇ ਸੌ ਐਮ ਐਲ ਦਾ ਵੀ ਕੰਮ ਕਰ ਜਾਣਾ, ਤੇ ਜਾਂ ਜ਼ਿਆਦਾ ਨਦੀਨ ਆ ਤੇ ਫਿਰ ਡੇਢ ਸੌ ਐਮ ਐਲ ਕਿੱਲੇ ਦੇ ਹਿਸਾਬ ਨਾਲ ਜਿਹੜੀ ਉਹ ਦਵਾਈ ਦੀ ਤੁਸੀਂ ਵਰਤੋਂ ਕਰਨੀ ਹੈ। ਤੇ ਜੇਕਰ ਚੌੜਾ ਪੱਤਾ ਗੰਦ ਜਾਂ ਫਿਰ ਘੋੜਾ ਘਾਹ ਵਗੈਰਾ ਕੁਛ ਉੱਗਦਾ ਆ ਜਾਂ ਫਿਰ ਆਪਣਾ ਮਿਰਚ ਬੂਟੀ ਵਗੈਰਾ ਉੱਗਦੀ ਆ, ਤੇ ਫਿਰ ਤੁਸੀਂ ਜਿਹੜੀ ਹੈ ਫਿਨੋਕਸਾ ਦਵਾਈ ਆਉਂਦੀ ਆ, ਫਿਨੋਕਸਾ ਸਮਿਥ, ਫਿਨੋਕਸਾ ਸਮਿਥ ਜਿਹੜੀ ਹੈ ਲੀਟਰ ਜਿਹੜਾ ਉਹ ਤਿੰਨਾਂ ਕਿੱਲਿਆਂ ਦੇ ਵਿੱਚ ਉਹਦੀ ਵਰਤੋਂ ਕਰਨੀ ਹੈ। ਤਿੰਨਾਂ ਕਿੱਲਿਆਂ ਵਿੱਚ ਵਰਤੋਂ ਕਰਨ ਦੇ ਨਾਲ ਇਹਦਾ ਮਸਲਾ ਹੱਲ ਹੋ ਸਕਦਾ ਨਦੀਨਾਂ ਦਾ। ਬਾਕੀ ਜੇ ਤੁਸੀਂ ਸਪਰੇਅ ਕਰਨੀ ਹੈ ਤੇ ਇਹਦੇ ਦੋਨਾਂ ਦੀ ਰਲਾ ਕੇ ਸਪਰੇਅ ਵੀ ਕਰ ਸਕਦੇ ਹੋ, ਘੋਲ ਜਿਹੜਾ ਅੱਡੋ ਅੱਡ ਬਣਾਇਆ ਜਾਵੇ ਤੇ ਸਪਰੇਅ ਜਿਹੜੀ ਉਹ ਇਕੱਠੀ ਹੋ ਜਾਵੇ, ਠੀਕ ਹੈ ਜੀ। ਬਸ ਇੱਕ ਗੱਲ ਦਾ ਧਿਆਨ ਰੱਖਣਾ ਸਪਰੇਅ ਕਰਨ ਲੱਗਿਆ ਕਿ ਜਦੋਂ ਸਪਰੇਅ ਕਰਨੀ ਹੈ ਕਿ ਪਾਣੀ ਥੋੜ੍ਹਾ ਠਾਂ ਹੋਵੇ, ਥੋੜ੍ਹਾ ਚਿੱਕੜ ਹੋਵੇ ਤੇ ਚਿੱਕੜ 'ਚ ਕੋਈ ਗੱਲ ਨਹੀਂ, ਚਿੱਕੜ ਦੇ ਵਿੱਚ ਸਪਰੇਅ ਤੁਸੀਂ ਕਰ ਸਕਦੇ ਹੋ। ਜਦੋਂ ਸਪਰੇਅ ਕਰਨੀ ਆ ਉਦੋਂ ਪਾਣੀ ਘੱਟੋ ਘੱਟ ਕਿੱਲੇ ਦਾ ਜਿਹੜਾ ਡੇਢ ਸੌ ਲੀਟਰ ਕਿੱਲੇ ਦਾ ਲੱਗਣਾ ਚਾਹੀਦਾ। ਜਿੰਨਾ ਪਾਣੀ ਵਧੇਰੇ ਲੱਗੂਗਾ ਦਵਾਈ ਉਹਦਾ ਉਨਾ ਰਿਜ਼ਲਟ ਜਿਹੜਾ ਹੈ ਵੱਧ ਆਵੇਗਾ। ਡੇਢ ਸੌ ਲੀਟਰ ਘੱਟੋ ਘੱਟ ਹੈ, ਵੱਧ ਤੋਂ ਵੱਧ ਤੁਸੀਂ ਦੋ ਸੌ ਲੀਟਰ ਤੱਕ ਤੁਸੀਂ ਜਾ ਸਕਦੇ ਹੋ। ਤੇ ਸਪਰੇਅ ਕਰਨ ਤੋਂ ਦੋ ਦਿਨ ਬਾਅਦ ਜਾਂ ਤੀਸਰੇ ਦਿਨ ਜਾ ਕੇ ਪਾਣੀ ਤੁਸੀਂ ਲਾਉਣਾ ਖੇਤ ਦੇ ਵਿੱਚ। ਉਹਦੇ ਨਾਲ ਜਦੋਂ ਪਾਣੀ ਲਗਾ ਦੋਗੇ ਫਿਰ ਤਿੰਨਾਂ ਹਫ਼ਤੇ ਦੇ ਹਫ਼ਤੇ ਦਸ ਦਿਨਾਂ ਦੇ ਵਿੱਚ ਵਿੱਚ ਜਿਹੜਾ ਨਦੀਨ ਥੱਲੇ ਦਾ ਥੱਲੇ ਬਹਿ ਜਾਵੇਗਾ ਤੇ ਨਦੀਨ ਖਤਮ ਹੋ ਜਾਵੇਗਾ। ਜੇਕਰ ਸਵਾਂਕ ਸਵਾਂਕੀ ਇਕੱਲਾ ਤੁਹਾਡੇ ਖੇਤ 'ਚ ਹੁੰਦਾ ਤੇ ਸਵਾਂਕ ਸਵਾਂਕੀ ਵਾਸਤੇ ਇਕੱਲੇ ਵਾਸਤੇ ਵੀ ਨੋਵਾ ਗੋਲਡ ਤੁਸੀਂ ਡੇਢ ਸੌ ਐਮ ਐਲ ਕਿੱਲੇ ਦੇ ਹਿਸਾਬ ਨਾਲ ਤੁਸੀਂ ਉਹ ਪਾ ਸਕਦੇ ਹੋ, ਇਕੱਲੀ ਵੀ ਪਾ ਸਕਦੇ ਹੋ। ਜੇਕਰ ਦੂਸਰਾ ਨਦੀਨ ਹੋਰ ਕੋਈ ਨਦੀਨ ਚੌੜੀ ਪੱਤੀ ਵਾਲਾ ਮਿਰਚ ਬੂਟੀ ਵਗੈਰਾ ਜਾਂ ਫਿਰ ਘੋੜਾ ਘਾਹ ਵਗੈਰਾ ਹੁੰਦਾ ਤੇ ਫਿਰ ਫਿਨੋਕਸਾ ਸਮਿਥ ਪਾਉਣੀ ਆ, ਅਦਰਵਾਈਜ਼ ਉਹਦੀ ਲੋੜ ਜਿਹੜੀ ਆ ਉਹ ਨਹੀਂ ਪਏਗੀ, ਠੀਕ ਹੈ ਜੀ। ਜਿਵੇਂ ਕਿ ਆ ਨਦੀਨਾਂ ਦੀ ਸਮੱਸਿਆ, ਉਹਦਾ ਆਪਾਂ ਹੱਲ ਜਿਹੜਾ ਹੱਲ ਦੋਵਾਂ ਦਾ ਦੋਵਾਂ ਤਰੀਕਿਆਂ ਨਾਲ ਇਹ ਕਰ ਸਕਦੇ ਹਾਂ, ਜਿਹੜਾ ਵੀ ਨਦੀਨ ਦੀ ਸਮੱਸਿਆ ਤੁਹਾਨੂੰ ਆਉਂਦੀ ਆ, ਠੀਕ ਹੈ ਜੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ ਤੇ ਆਪਣਾ ਜੇ ਕੋਈ ਤੁਹਾਡਾ ਸਵਾਲ ਹੋਏਗਾ ਤੇ ਉਹ ਵੀ ਜ਼ਰੂਰ ਪੁੱਛਿਓ। ਧੰਨਵਾਦ ਜੀ।